ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਜੈ ਵੀਰ ਜੈ।
ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਅੱਜ ਦੁੱਧ ਦਾ ਲੰਗਰ ਜੋ ਰਾਜਪੁਰਾ ਦੇ ਫੁਹਾਰਾ ਚੌਂਕ ਦੇ ਉੱਪਰ ਲਗਾਇਆ ਗਿਆ ਹੈ। ਦੱਸ ਦਈਏ ਕਿ ਇਹ ਵੱਡੀ ਗਿਣਤੀ ਦੇ ਵਿੱਚ ਪੰਜਾਬ ਭਰ ਦੇ ਵਿੱਚ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਸਮਰਪਿਤ ਜਿਹੜਾ ਹੈ ਇਹ ਲੰਗਰ ਜਿਹੜੇ ਆ ਲਗਾਏ ਜਾ ਰਹੇ ਨੇ। ਪੰਜਾਬ ਭਰ ਦੇ ਵਿੱਚ ਜਿਹੜੀ ਹੈ ਹਰ ਜਗ੍ਹਾ ਦੇ ਉੱਪਰ ਜੋ ਲੰਗਰ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਮੈਂ ਰਾਜਪੁਰਾ ਦੇ ਫੁਹਾਰਾ ਚੌਂਕ ਦੇ ਉੱਪਰ ਮੌਜੂਦ ਹਾਂ, ਜਿੱਥੇ ਅੱਜ ਹਿੰਦੂ ਭਰਾਵਾਂ ਦੇ ਵੱਲੋਂ ਜੋ ਲੰਗਰ ਲਗਾਇਆ ਗਿਆ। ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਪੁੱਛਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਗੌਤਮ ਹੈ ਜੀ।
ਜੀ ਸਰ, ਅੱਜ ਲੰਗਰ ਲਗਾਇਆ ਗਿਆ, ਪੂਰੇ ਪੰਜਾਬ ਭਰ ਦੇ ਵਿੱਚ ਲੰਗਰ ਲਾਇਆ ਜਾ ਰਿਹਾ ਹੈ, ਕੀ ਕਹਿਣਾ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਨੂੰ, ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਇਹ ਲੰਗਰ ਵਿਸ਼ਵ ਹਿੰਦੂ ਪਰਿਸ਼ਦ ਦੇ ਨਗਰ ਅਧਿਅਕਸ਼ ਮਹੇਸ਼ ਜੋਸ਼ੀ ਜੀ ਦੇ ਟੀਮ ਦੇ ਨਾਲ, ਮਤਲਬ ਸਾਰੀ ਟੀਮ ਅਸੀਂ ਮਹੇਸ਼ ਜੋਸ਼ੀ ਦੀ ਟੀਮ ਦੇ ਅੰਡਰ ਹੈ, ਉਹਨਾਂ ਵੱਲੋਂ ਲਗਾਇਆ ਗਿਆ।
ਸਰ, ਇੱਕ ਗੱਲ ਜਿਹੜੀ ਹੈ ਹਮੇਸ਼ਾ ਉੱਠਦੀ ਹੈ ਕਿ ਕੁਛ ਕੁ ਜਿਹੜੇ ਹੁੰਦੇ ਨੇ ਉਹਨਾਂ ਦੇ ਵੱਲੋਂ ਹਿੰਦੂ ਉਹ ਸਿੱਖ ਦੀ ਜਿਹੜੀ ਹੈ ਜੋ ਇਕੱਠੇ ਰਹਿੰਦੇ ਆ ਉਸ ਨੂੰ ਜਿਹੜਾ ਹੈ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਤੁਸੀਂ ਅੱਜ ਜਿਹੜੀ ਹੈ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਹੈ ਉਹਨਾਂ ਦੇ ਪ੍ਰਧਾਨ ਦੀ ਜਿਹੜੀ ਹੈ ਉਸ ਦੇ ਵਿੱਚ ਲੰਗਰ ਲਾ ਰਹੇ ਹੋ। ਕਿਵੇਂ ਮੰਨਦੇ ਹੋ?
ਸਾਡਾ ਤਾਂ ਇਹ ਮੰਨਣਾ ਜੀ, ਅਸੀਂ ਹਿੰਦੂ ਸਿੱਖ ਸਭ ਇੱਕ ਹੈ ਜੀ, ਕਿਉਂਕਿ ਜੋ ਅੱਜ ਅਸੀਂ ਭਾਰਤ ਮਾਤਾ ਕੀ ਜੈ ਵੀ ਕਹਿੰਦੇ ਹਾਂ, ਤਾਂ ਉਹ ਭਾਰਤ ਮਾਤਾ ਦੀ ਜੈ ਕਹਿਣਾ ਸਾਡਾ ਤਾਂ ਹੀ ਸੁਤੰਤਰ ਹੋਇਆ ਹੈ, ਜੇ ਸਾਡੇ ਦਸ਼ਮੇਸ਼ ਪਿਤਾ ਨੇ ਆਪਣੇ ਚਾਰ ਪੁੱਤਰ ਵਾਰੇ, ਆਪਣੀ ਮਾਤਾ ਵਾਰੀ ਔਰ ਸਨਾਤਨ ਸੰਸਕ੍ਰਿਤੀ ਦੇ ਲਈ, ਸਨਾਤਨ ਧਰਮ ਦੇ ਲਈ ਆਖਰ ਕਿੰਨਾ ਭਾਵ ਹੋਣਾ ਉਹਨਾਂ ਦਾ ਕਿ ਕਸ਼ਮੀਰੀ ਪੰਡਤ ਜਦੋਂ ਉਹਨਾਂ ਦੀ ਸ਼ਰਨ ਚ ਆਏ ਤਾਂ ਉਹਨਾਂ ਨੇ ਉਹਨਾਂ ਦੇ ਤਿਲਕ ਤੇ ਜਨੇਊ ਦੀ ਰੱਖਿਆ ਦੇ ਲਈ ਆਪਣਾ ਸਾਰਾ ਪਰਿਵਾਰ ਵਾਰਤਾ ਔਰ ਪਰਿਵਾਰ ਵਾਰ ਕੇ ਵੀ ਉਹਨਾਂ ਨੇ ਅਕਾਲ ਪੁਰਖ ਅੱਗੇ ਇੱਕੋ ਗੱਲ ਕਹੀ ਵੀ ਤੇਰਾ ਭਾਣਾ ਮਿੱਠਾ ਲਾਗੇ। ਤਾਂ ਉਹਨਾਂ ਦਾ ਸਨਾਤਨ ਲਈ ਬੜਾ ਅੱਛਾ ਭਾਵ ਰਿਹਾ ਹੋਣਾ। ਤਾਂ ਹਰ ਇੱਕ ਸਨਾਤਨੀ, ਮੇਰਾ ਮੰਨਣਾ ਹੈ, ਹਰ ਇੱਕ ਸਨਾਤਨੀ ਜੋ ਸਿੱਖੀਜ਼ਮ ਦਾ, ਸਿੱਖ ਧਰਮ ਦਾ, ਗੁਰੂ ਸਾਹਿਬ ਦਾ ਹਮੇਸ਼ਾ ਕਰਜ਼ਦਾਰ ਰਹੇਗਾ, ਤਾਂ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਔਰ ਦੇਖੋ, ਸਾਡੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਠੰਡੇ ਬੁਰਜ 'ਚ ਮਾਤਾ ਗੁਜਰੀ ਦੀ ਗੋਦ 'ਚ ਦੋ ਸਾਹਿਬਜ਼ਾਦੇ ਠੰਡ 'ਚ ਬੈਠੇ ਸਨ, ਤਾਂ ਉਹਨਾਂ ਨੇ ਆਪਣੀ ਘਰਵਾਲੀ ਦੇ ਗਹਿਣੇ ਰੱਖ ਕੇ ਦੋ ਘੁੱਟ ਦੁੱਧ ਦੀ ਸੇਵਾ ਲਾਈ ਸੀ। ਤਾਂ ਅੱਜ ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਪਰਿਵਾਰ ਨੂੰ ਫਿਰ ਬਾਅਦ ਚ ਕੋਹਲੂ ਚ ਪੀੜਿਆ ਗਿਆ। ਉਹਨਾਂ ਦੇ 8 ਮਹੀਨੇ ਦੇ ਛੋਟੇ ਬੱਚੇ ਨੂੰ, ਜਿਸ ਚੋਂ ਆਪਾਂ ਗੰਨੇ ਦਾ ਰਸ ਕੱਢਦੇ ਹਾਂ, ਕੋਹਲੂ ਕਹਿੰਦੇ ਉਹਨੂੰ, ਉਹ ਚੋਂ ਉਹਦੇ ਵਿੱਚੋਂ ਕੱਢ ਕੇ ਉਹਨੂੰ ਖਤਮ ਕਰਤਾ ਗਿਆ। ਤੇ ਉਹਨਾਂ ਦਾ ਆਪਸ 'ਚ ਕਿੰਨਾ ਸਨੇਹ, ਪਿਆਰ ਤੇ ਭਾਵ ਰਿਹਾ ਹੋਏਗਾ, ਜਿਹੜਾ ਇੱਕ ਦੂਜੇ ਲਈ ਇੰਨਾ ਜਾਨਾਂ ਪਰਿਵਾਰ ਕੁਰਬਾਨ ਕਰਤੇ। ਤਾਂ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਲੰਗਰ ਲਾਇਆ ਹੈ, ਤਾਂ ਜੋ ਉਹਨਾਂ ਸੁੱਚੀਆਂ ਸੱਚੀਆਂ ਰੂਹਾਂ ਨੂੰ ਸ਼ਾਂਤੀ ਮਿਲੇ, ਤਾਂ ਰੱਬੀ ਰੂਹਾਂ ਸੀ।
ਅਮਿਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਲੰਗਰ ਲਾਇਆ?
ਭਾਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕ, ਤੁਸੀਂ ਜੋ ਸਵਾਲ ਕਰਿਆ ਗੌਰਵ ਜੀ ਨੂੰ ਕਿ ਹਿੰਦੂ ਸਿੱਖ ਏਕਤਾ ਬਾਰੇ ਤੁਸੀਂ ਕੀ ਕਹੋਗੇ? ਦੇਖੋ ਜੀ, ਇਹ ਜਿਹੜੀ ਗੁਰੂ ਸਾਹਿਬਾਨ ਦੇ ਬੱਚਿਆਂ ਦੀ ਜਾਂ ਗੁਰੂ ਸਾਹਿਬਾਨ ਦੀ ਜਿਹੜੀ ਸ਼ਹਾਦਤਾਂ ਨੇ, ਇਸ ਤੋਂ ਵੱਡੀ ਮਿਸਾਲ ਤਾਂ ਕੋਈ ਹੋਰ ਹੋ ਵੀ ਨਹੀਂ ਸਕਦੀ ਹਿੰਦੂ ਸਿੱਖ ਏਕਤਾ ਬਾਰੇ, ਕਿਉਂਕਿ ਹਿੰਦੂਆਂ ਬਾਰੇ ਹੀ ਉਹਨਾਂ ਨੇ ਆਪਣੇ ਬੱਚੇ ਤੱਕ ਵਾਰਤੇ। ਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਜਿਨ੍ਹਾਂ ਨੇ ਦੁੱਧ ਪਿਲਾਇਆ ਸੀ, ਅੱਜ ਇਸੇ ਕਰਕੇ ਅਸੀਂ ਦੁੱਧ ਦਾ ਹੀ ਲੰਗਰ ਲਾਇਆ ਹੈ ਉਹਨਾਂ ਦੀ ਯਾਦ 'ਚ। ਅਸੀਂ ਇਹੀ ਮੰਨਦੇ ਹਾਂ ਕਿ ਅਸੀਂ ਹਿੰਦੂ ਸਿੱਖ ਸਾਰੇ ਇੱਕੋ ਹੀ ਹਾਂ ਤੇ ਇੱਕ ਦੂਜੇ ਲਈ ਹੀ ਬਣੇ ਹੈ।
ਮੈਂ ਤਾਂ ਇਹੀ ਕਹੂੰਗਾ ਜੀ, ਹਿੰਦੂ ਸਿੱਖ ਏਕਤਾ ਜਿੰਦਾਬਾਦ ਹੈ, ਜਿੰਦਾਬਾਦ ਸੀ, ਜਿੰਦਾਬਾਦ ਰਹੇਗੀ। ਔਰ ਅੱਜ ਮੈਂ ਆਪਣੀ ਧੀਆਂ ਦੇ ਨਾਲ ਵੀ ਉਰੇ ਆਇਆ ਲੰਗਰ ਸੇਵਾ 'ਚ, ਤਾਂ ਕਿ ਉਹਨਾਂ ਨੂੰ ਵੀ ਇੱਕ ਅਹਿਸਾਸ ਹੋਵੇ, ਇੱਕ ਭਾਵ ਹੋਵੇ, ਕਿਉਂਕਿ ਇਸ ਟਾਈਮ ਬੜਾ ਵਿਰੋਧੀ ਤਾਕਤਾਂ ਦਾ ਇੱਕ ਜ਼ੋਰ ਚੱਲ ਰਿਹਾ ਧਰਮ ਪਰਿਵਰਤਨ ਦਾ। ਤਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ ਵੀ ਕਹਾਂਗਾ ਕਿ ਜੋ ਸਿੱਖਿਆ ਸਾਡੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਕੇ ਦਿੱਤੀ ਹੈ, ਸਾਨੂੰ ਉਹ ਸਿੱਖਿਆ ਸਮਝਣੀ ਚਾਹੀਦੀ ਹੈ। ਸਾਡੀਆਂ ਨੀਹਾਂ ਨੂੰ ਬਚਾਉਣ ਲਈ, ਸੁੱਚੀ ਨੀਹਾਂ ਨੂੰ ਬਚਾਉਣ ਲਈ, ਧਰਮ ਦੀ ਰੱਖਿਆ ਖਾਤਰ, ਸਾਡੇ ਤਿਲਕ ਦੀ, ਜੇ ਸਾਡੇ ਅੱਜ ਮੱਥੇ ਤੇ ਤਿਲਕ ਟੌਰ ਕੱਢ ਕੇ ਲੱਗਦਾ ਨਾ ਜੀ, ਤਾਂ ਇਹ ਉਹਨਾਂ ਦੀ ਕੁਰਬਾਨੀ ਦੇ ਖਾਤਰ ਲੱਗਦਾ, ਨਹੀਂ ਤਾਂ ਸਾਰਿਆਂ ਦਾ ਕੀ ਹਾਲ ਹੋਣਾ ਸੀ ਸਭ ਨੂੰ ਪਤਾ ਹੈ। ਤੇ ਜਿਹੜੇ ਧਰਮ ਪਰਿਵਰਤਨ ਕਰ ਰਹੇ ਹੈ, ਜਿਹੜੇ ਆਪਣੇ ਧਰਮ ਚੋਂ ਦੂਸਰੇ ਧਰਮ 'ਚ ਜਾ ਰਹੇ ਹੈ, ਤਾਂ ਉਹਨਾਂ ਨੂੰ ਆਪਣੇ ਸਿੱਖ ਧਰਮ ਤੇ, ਆਪਣੇ ਸਨਾਤਨ ਧਰਮ ਤੇ ਮਾਣ ਹੋਣਾ ਚਾਹੀਦਾ। ਇਹ ਚੀਜ਼ ਨਹੀਂ ਕਰਨੀ ਚਾਹੀਦੀ, ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ ਚਾਹੀਦਾ। ਧਰਮ ਸਭ ਵਧੀਆ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਹੋਰ ਧਰਮ ਬੁਰਾ ਹੈ, ਪਰ ਮੈਂ ਇਹ ਕਹਾਂਗਾ ਕਿ ਜਦ ਤੁਸੀਂ ਜਿਹੜੇ ਧਰਮ 'ਚ ਹੋ ਤਾਂ ਤੁਸੀਂ ਉਸ ਧਰਮ 'ਚ ਰਹੋ। ਤੁਸੀਂ ਕਿਸੇ ਕਾਰਨ ਵਜੋਂ, ਠੀਕ ਹੈ, ਆਪਣੀ ਗੁਰੂ ਦੀ ਸਿੱਖਿਆ ਨੂੰ ਨਾ ਭੁੱਲੋ।
ਮੋਂਟੀ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਲੰਗਰ ਲਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਅੱਜ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਹੇਸ਼ ਜੋਸ਼ੀ ਹੈ ਜੀ ਤੇ ਅੱਜ ਜਿਹੜਾ ਅਸੀਂ ਲੰਗਰ ਲਾ ਰਹੇ ਹਾਂ ਜੀ, ਉਹ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦਿਆਂ ਤੇ ਆਪਣਾ ਭਾਈ ਮੋਤੀ ਰਾਮ ਮਹਿਰਾ ਜੀ ਦੇ ਯਾਦ ਦੇ ਵਿੱਚ, ਉਹਨਾਂ ਦੇ ਪਰਿਵਾਰ ਦੀ ਯਾਦ ਦੇ ਵਿੱਚ ਲਾ ਰਹੇ ਹਾਂ। ਤੇ ਅੱਜ ਮੈਂ ਕੁਝ ਥੋੜ੍ਹਾ ਇਹਦੇ ਬਾਰੇ ਦੱਸਣਾ ਵੀ ਚਾਹੂੰਗਾ। ਜਿਹੜੇ ਭਾਈ ਮੋਤੀ ਰਾਮ ਮਹਿਰਾ ਜੀ ਸੀ, ਉਹਨਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਲਾਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਜ਼ੀਰ ਖਾਨ ਹੈ, ਉਹਨੇ ਉਹਨੂੰ ਤੇ ਉਹਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਨ ਦੀ ਸਜ਼ਾ ਦਿੱਤੀ ਸੀ। ਤਾਂ ਉਹਦਾ ਪੂਰਾ ਪਰਿਵਾਰ ਉਹਨਾਂ ਦਾ ਜਿਹੜਾ ਹੈਗਾ ਉਹ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਹਾਦਤ ਲਈ ਸੀ ਤੇ ਉਹਨਾਂ ਦੀ ਯਾਦ 'ਚ ਅਸੀਂ ਇਹ ਲੰਗਰ ਲਾਇਆ ਜੀ ਅੱਜ। ਤੇ ਅਸੀਂ ਜਿਹੜਾ ਹੈਗਾ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਵੀ ਅਸੀਂ ਸਾਰੇ ਇੱਕ ਹੈਗੇ ਹਾਂ ਜੀ, ਅਸੀਂ ਮਿਲ ਕੇ ਹੀ ਸਮਾਜ ਦੇ ਵਿੱਚ ਵਿਚਰੀਏ ਤੇ ਮਿਲ ਕੇ ਹੀ ਚੱਲੀਏ ਜੀ।
ਕਿਸ ਚੀਜ਼ ਦਾ ਲੰਗਰ ਲਾਇਆ ਗਿਆ?
ਅਸੀਂ ਦੁੱਧ ਦਾ ਲੰਗਰ ਲਾਇਆ ਜੀ, ਨਾਲ ਦੁੱਧ ਦੇ ਨਾਲ ਬਿਸਕਿਟ ਦਾ ਲੰਗਰ ਲਾਇਆ ਜੀ।
ਸੋ ਸਾਡੇ ਨਾਲ ਜਿਹੜੇ ਨੇ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਅੱਜ ਜਿਹੜਾ ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦਲ ਦੇ ਵੱਲੋਂ ਜਿਹੜੇ ਨੇ ਪ੍ਰਧਾਨ ਮਹੇਸ਼ ਜੋਸ਼ੀ ਜਿਹੜੇ ਨੇ ਮੋਂਟੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਲੰਗਰ ਲਾਇਆ ਗਿਆ ਤੇ ਪੂਰੇ ਪੰਜਾਬ ਭਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਜਿਹੜੇ ਨੇ ਥਾਂ ਥਾਂ ਦੇ ਉੱਪਰ ਲੰਗਰ ਲਾਏ ਜਾ ਰਹੇ ਨੇ ਤੇ ਸਿੱਖ ਸੰਗਤਾਂ ਜਿਹੜੀਆਂ ਨੇ ਫਤਿਹਗੜ੍ਹ ਸਾਹਿਬ ਜਿਹੜੀਆਂ ਨਤਮਸਤਕ ਹੋਣ ਜਾਂਦੀਆਂ ਨੇ, ਉਹਨਾਂ ਦੇ ਲਈ ਜਿਹੜਾ ਇਹ ਲੰਗਰ ਜਿਹੜੇ ਨੇ ਪੂਰੇ ਪੰਜਾਬ ਭਰ ਦੇ ਵਿੱਚ ਲਗਾਏ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਦੱਸ ਦਈਏ ਕਿ ਰਾਜਪੁਰਾ ਦੇ ਫੁਹਾਰਾ ਚੌਂਕ ਦੇ ਉੱਪਰ ਮੌਜੂਦ ਹੈ, ਜਿੱਥੇ ਅੱਜ ਜੋ ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਦੇ ਪ੍ਰਧਾਨ ਮਹੇਸ਼ ਜੋਸ਼ੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਲੰਗਰ ਲਗਾਇਆ ਗਿਆ ਹੈ।